ਕਰੋ ਮੰਨ, ਅਸੀਂ ਤੁਹਾਡੀ ਬੇਨਤੀ ਮੰਨਦੇ ਹਾਂ, ਤੁਸੀਂ ਸਾਡੀ ਬੇਨਤੀ ਮੰਨੋ ਨਾ।
ਨਹੀਂ ਅਸੀਂ ਭਾਰਤੀ ਸੰਵਿਧਾਨ ਅਨੁਸਾਰ ਇਹ ਪ੍ਰੋਟੈਸਟ ਕਰ ਰਹੇ ਹਾਂ। ਸਾਨੂੰ
ਇੱਕ ਮਿੰਟ, ਇੱਕ ਮਿੰਟ,
ਧੱਕਾ ਨਹੀਂ ਕਰਨਾ, ਧੱਕਾ ਨਾ
ਧੱਕਾ ਨਾ ਕਰੋ। ਇੱਥੇ ਰੋਡ ਤੇ ਬੈਠਾ
ਸਾਈਡ ਤੇ ਅਸੀਂ ਹੁਣ ਤੱਕ ਵਿੱਚ ਖੜੇ।
ਮੈਨੂੰ ਫੜ ਲਓ।
ਚੰਦਰੋ ਜਮਾਂ ਹੀ ਉਹਦਾ ਕਮਾਲ ਆ, ਪਾਸੇ ਖੜਾ ਨੂੰ ਤਾਂ ਸੁਣਾ ਉਹ ਕਰੋ।
ਮੈਨੂੰ ਖਜ਼ਾਨਾ ਹੀ ਖੜੇ ਨੂੰ ਤਾਂ ਨਹੀਂ, ਖਜ਼ਾਨਾ ਇਹ ਤਾਂ ਖਜ਼ਾਨਾ ਹੀ ਖੜੇ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਕਰਕੇ ਲਿਜਾ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ।
ਡਿਟੇਨ ਕੀਤਾ ਜਾ ਰਿਹਾ ਹੈ।
ਜੋ ਸਾਡੇ ਆਗੂ ਡਿਟੇਨ ਕੀਤੇ ਸੀ ਮੀਟਿੰਗ ਤੇ ਗਏ ਗਿਆ ਨੂੰ, ਅਸੀਂ ਉਹ ਮੋਰਚੇ ਦੀ ਸਾਡੀ ਕਾਲ ਸੀਗੀ ਅੱਜ ਦੀ ਰੋਡਾਂ ਬੰਦ ਕਰਨ ਦੀ, ਤਾਂ ਉਹਦੇ ਸੰਬੰਧ ਵਿੱਚ ਸਾਨੂੰ ਇੱਥੋਂ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤਾ। ਕਹਿੰਦੇ ਵੀ ਤੁਸੀਂ ਕੋਈ ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ, ਤਾਂ ਇਸ ਲਈ ਸਾਨੂੰ punjab police ਨੇ ਗ੍ਰਿਫਤਾਰੀਆਂ ਪਾ ਰਹੀਆਂ ਸਾਡੀਆਂ।
ਕਦੋਂ ਤੱਕ ਅਗਲਾ ਸੰਘਰਸ਼ ਕੀ ਰਹੇਗਾ?
ਸੰਘਰਸ਼ ਸਾਡਾ ਜਿੰਨਾ ਚਿਰ ਸਾਡੇ ਪੰਜਾਬ ਪੱਧਰ ਤੇ ਜਿਹੜੇ ਆਗੂ ਆ ਉਹ ਨਹੀਂ ਰਿਹਾ ਕੀਤੇ ਜਾਂਦੇ, ਓਨਾ ਚਿਰ ਇਸੇ ਤਰ੍ਹਾਂ ਜਿਹੜਾ ਸਾਡਾ ਪ੍ਰਦਰਸ਼ਨ ਆ ਉਹ ਜਾਰੀ ਰਹੂਗਾ।